ਪੂਰੇ ਦੇਸ਼ ਦਾ ਪੇਟ ਪਾਲਦੀ ਹੈ। ਸੋ ਆ ਰਹੇ ਨੇ, ਬੜਾ ਵਧੀਆ ਮਾਹੌਲ ਬਣ ਰਿਹਾ ਹੈ। ਤੁਸੀਂ ਆਪਸ 'ਚ ਦੱਸ ਰਹੇ ਸੀਗੇ ਕਿ ਕਿਸ ਤਰ੍ਹਾਂ ਸਭ ਤੋਂ ਪਹਿਲੀ ਜਿਹੜੀ ਅਸੀਂ ਕੀਤੀ, ਦੇਖੋ ਸਰਕਾਰਾਂ ਦਾ ਕੰਮ ਹੁੰਦਾ ਨੀਤੀਆਂ ਬਣਾਉਣਾ, ਨੀਤੀਆਂ, ਵਿਜ਼ਨ। ਵਿਜ਼ਨ ਕੀ ਹੈ ਤੁਹਾਡਾ? 5 ਸਾਲ ਵਿਰੋਧੀਆਂ ਨੂੰ ਗਾਲਾਂ ਕੱਢੀ ਜਾਣੀਆਂ, 5 ਸਾਲ ਦੂਜੀ ਪਾਰਟੀ ਦਾ ਐਮਐਲਏ ਤੋੜ ਲਓ, ਐਮਪੀ ਤੋੜ ਲਓ, ਸਰੋਪੇ ਪਾਈ ਜਾਓ, ਇਹ ਕੋਈ ਸਰਕਾਰਾਂ ਚਲਾਉਣਾ ਥੋੜੀ ਹੁੰਦਾ। ਮੁੱਖ ਮੰਤਰੀ ਦਾ ਕੰਮ ਹੁੰਦਾ ਵਿਜ਼ਨ। 3.5 ਕਰੋੜ ਲੋਕਾਂ ਦਾ ਕਸਟੋਡੀਅਨ ਬਣੇ, ਮੁਖੀਆ ਬਣੇ, ਇੱਕ ਪਰਿਵਾਰ ਦਾ ਮੁਖੀਆ ਜਿਵੇਂ ਚਲਾਉਂਦਾ ਹੈ, ਜੁਆਇੰਟ ਫੈਮਿਲੀ 'ਚ ਪਰਿਵਾਰ ਦਾ ਮੁਖੀਆ ਹੁੰਦਾ, ਲਾਣੇਦਾਰ ਕਹਿ ਦਿੰਦੇ ਆਪਾਂ ਸਾਡੇ ਮਾਲਵੇ 'ਚ ਉਹਨੂੰ। ਜੋ ਦਿਨ ਭਰ ਦੀਆਂ ਸ਼ਿਕਾਇਤਾਂ ਜਵਾਕਾਂ ਦੀਆਂ, ਦਰਾਣੀ ਜਠਾਣੀ ਦੀਆਂ, ਨਣਦ ਭਰਜਾਈ ਦੀਆਂ ਹੁੰਦੀਆਂ ਸੀ, ਸ਼ਾਮ ਨੂੰ ਰੋਟੀ ਵੇਲੇ ਇਕੱਠੇ ਟੱਬਰ ਰੋਟੀ ਖਾਣ ਵੇਲੇ ਸਾਰੀਆਂ ਇੱਕ ਦੂਜੇ ਨੂੰ ਦੱਸ ਦਿੰਦੇ ਸੀ। ਲਾਣੇਦਾਰ ਫੈਸਲੇ ਨਾਲ ਦੀ ਨਾਲ ਕਰ ਦਿੰਦਾ ਸੀ ਵੀ ਤੂੰ ਐ ਨਹੀਂ ਕਹਿਣਾ ਅੱਗੇ ਤੋਂ, ਚੱਲ ਇਹ ਤੋਂ ਮਾਫੀ ਮੰਗ, ਚਲੋ ਸਤਿ ਸ਼੍ਰੀ ਅਕਾਲ। ਉਸੇ ਦਿਨ ਹੀ ਸਮੱਸਿਆਵਾਂ ਖਤਮ। ਉਹ ਲਾਣੇਦਾਰ ਹੁੰਦਾ ਸੀ। ਜਦੋਂ ਲਾਣੇਦਾਰ ਹੀ ਇਹ ਕਹਿਣ ਲੱਗ ਗਿਆ ਵੀ ਮੈਂ ਇਸ ਘਰ ਨੂੰ ਖਾਣਾ ਹੈ, ਫਿਰ ਉਸ ਘਰ ਨੂੰ ਕੌਣ ਬਚਾਊਗਾ? ਜੇ ਮਾਲੀ ਬਾਗ ਦੇ ਬਾਗ ਨੂੰ ਉਜਾੜਨ ਲੱਗੇ, ਕੌਣ ਬਚਾਊਗਾ ਜੀ? ਜੇ ਮਾਂਝੀ ਕਿਸ਼ਤੀ ਨੂੰ ਡੋਬਣ ਲੱਗ ਗਿਆ, ਫਿਰ ਕੌਣ ਬਚਾਊਗਾ ਜੀ ਉਹਨੂੰ ਡੁੱਬਣ ਤੋਂ? ਦੁੱਖ ਦੀ ਗੱਲ ਇਹ ਸੀਗੀ ਕਿ ਸਾਡੇ ਆਪਣਿਆਂ ਨੇ ਸਾਨੂੰ ਮਾਰਾਂ ਮਾਰੀਆਂ ਨੇ, ਆਰਥਿਕ ਮਾਰਾਂ ਬਹੁਤ ਵੱਡੀਆਂ ਵੱਡੀਆਂ ਮਾਰੀਆਂ ਨੇ, ਤੇ ਆਪ ਆਪ ਵੱਡੇ ਵੱਡੇ ਕਿਲੇ ਖੜੇ ਕਰ ਲਏ, ਮਹਿਲ ਖੜੇ ਕਰ ਲਏ, ਇੰਡਸਟਰੀਆਂ ਖੜੀਆਂ ਕਰ ਲੀਆਂ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਇਹ ਹੈ, ਉਹ ਵਪਾਰੀ ਸੀ। ਜੇ ਹੁਣ ਮੁੱਖ ਮੰਤਰੀ ਦੇ ਆਪਦੇ ਪ੍ਰਾਈਵੇਟ ਸਕੂਲ ਹੋਣਗੇ, ਉਹ ਕਿਉਂ ਚਾਹੂਗਾ ਸਰਕਾਰੀ ਵਧੀਆ ਬਣਨ? ਜੇ ਮੁੱਖ ਮੰਤਰੀ ਦੀ ਆਪਦੀਆਂ ਟਰਾਂਸਪੋਰਟਾਂ ਹੋਣਗੀਆਂ, ਉਹ ਕਿਉਂ ਚਾਹੂਗਾ ਕਿਸੇ ਹੋਰ ਦੀ ਬੱਸ ਚੱਲੇ? ਜੇ ਮੁੱਖ ਮੰਤਰੀ ਦੇ ਆਪਣੇ ਹੋਟਲ ਹੋਣਗੇ, ਕਿਉਂ ਉਹ ਹੋਟਲ ਇੰਡਸਟਰੀ ਨੂੰ? ਜੇ ਮੁੱਖ ਮੰਤਰੀ ਆਪਦੇ ਸ਼ੈਲਰ ਲਾਈ ਬੈਠਾ ਹੈ, ਉਹ ਕਿਉਂ ਕਿਸੇ ਹੋਰ ਤੇ ਜਾਣ ਦੇਊਗਾ ਦਾਣਾ ਇੱਕ? ਕਨਫਲਿਕਟ ਆਫ ਇੰਟਰਸਟ ਬਹੁਤ ਖਤਰਨਾਕ ਚੀਜ਼ ਹੈ ਇਹ। ਸ਼ੁਕਰ ਹੈ ਹੁਣੇ ਤੋਂ ਖਹਿੜਾ ਛੁੱਟਿਆ ਪੰਜਾਬ ਦਾ। ਸਾਡੇ ਕੋਈ ਖੱਡਾਂ 'ਚ ਹਿੱਸੇ ਨਹੀਂ। ਆ ਬੈਠੇ ਹੈ ਐਮਐਲਏ ਸਾਡੇ, ਘੁੰਮਣ ਸਾਹਿਬ ਬੈਠੇ ਹੈ, ਰਾਜਾ ਜੀ ਬੈਠੇ ਹੈ, ਸਾਡੇ ਮੰਤਰੀ ਸਾਹਿਬ ਬੈਠੇ ਹੈ। ਇਹ ਸਾਡੇ ਕੋਈ ਹਿੱਸੇ ਨਹੀਂ ਹੈਗੇ ਖੱਡਾਂ 'ਚ, ਨਾ ਹੀ ਮੇਰਾ ਕੋਈ ਬੱਸਾਂ 'ਚ ਹਿੱਸਾ ਹੈ, ਨਾ ਹੀ ਮੇਰਾ ਕੋਈ ਸ਼ਰਾਬ ਦੇ ਠੇਕਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਤਾਂ ਹੈਗਾ, ਪਰ 3.5 ਕਰੋੜ ਲੋਕਾਂ ਦੇ, ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈਗਾ ਮੇਰਾ।
ਸਿਆਣੇ ਕਹਿੰਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਅੱਜ ਮੈਂ ਤੁਹਾਨੂੰ ਖੁਸ਼ੀਆਂ ਡਬਲ ਵੀ ਕਰਨ ਆਇਆ, ਜਿਹੜੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਅੱਧੀਆਂ ਕਰਨ ਵੀ ਆਇਆ, ਖਤਮ ਕਰਨ ਵੀ ਆਇਆ। ਸਾਰੀ ਸਰਕਾਰ ਨਾਲ ਲੈ ਕੇ ਤੁਰਦੇ ਹਾਂ ਅਸੀਂ। ਡਿਸੀਜਨ ਮੇਕਿੰਗ ਇਦਾਂ ਹੀ ਹੁੰਦੀ ਹੈ। ਅੱਜ ਕੱਲ ਜ਼ਮਾਨਾ ਫਾਸਟ ਹੈ ਜੀ। ਹੁਣ ਉਹ ਜ਼ਮਾਨਾ ਲੰਘ ਗਿਆ ਵੀ ਇੱਥੋਂ ਫਾਈਲ ਚੱਲੂਗੀ, ਉਧਰ ਜਾਊਗੀ, ਇੱਧਰ ਜਾਊਗੀ, ਇੱਧਰ ਫੇਰ ਆਊਗੀ, ਫੇਰ ਉਧਰ ਜਾਊਗੀ। ਨੋ, ਡਰਾਈਵ ਥਰੂ ਦਾ ਜ਼ਮਾਨਾ ਹੈ। ਪਹਿਲੀ ਵਿੰਡੋ ਤੇ ਪੈਸੇ, ਦੂਜੀ ਵਿੰਡੋ ਤੇ ਬਰਗਰ ਚੱਕੋ ਤੇ ਜਾਓ। ਇੱਥੇ ਟਾਈਮ ਨਹੀਂ ਹੈਗਾ ਹੁਣ ਵੀ ਉੱਥੇ ਜਾ ਕੇ ਬੈਠੋਗੇ, ਫਿਰ ਉਹ ਕੱਪੜਾ ਮਾਰਨ ਆਊਗਾ, ਫਿਰ ਪਲੇਟਾਂ ਠੀਕ ਕਰੋਗੇ, ਫਿਰ ਉਹ ਪੁੱਛੂਗਾ ਕੀ ਖਾਓਗੇ, ਫਿਰ ਤੁਸੀਂ ਅੱਧਾ ਘੰਟਾ ਲਾਓਗੇ ਕੀ ਖਾਈਏ, ਫਿਰ ਉਹ ਲਿਆਊਗਾ, ਫਿਰ ਉਹ ਨਹੀਂ ਹੈਗਾ। ਉਹ ਉਹਨੇ ਚ ਤਾਂ 10, 20, 30 ਲੰਘ ਜਾਂਦੇ ਆ ਉੱਥੇ ਡਰਾਈਵ ਥਰੂ ਵਾਲੇ। ਆ ਜਿਹੜਾ ਦੇਖ ਲਿਓ ਤੁਸੀਂ, ਆ ਤੁਹਾਡੇ ਮੁਕੇਰੀਆਂ ਕੋਲੇ, ਜਿਹੜਾ ਦਸੂਹੇ ਕੋਲੇ ਮੈਕਡੋਨਲਡਸ ਜਾਂ KFC। ਜ਼ਮਾਨਾ ਬਦਲ ਗਿਆ ਜੀ, ਕੁਇਕ ਡਿਸੀਜਨਸ। ਹੁਣ ਤਾਂ ਜੇ ਤੁਸੀਂ ਇੱਕ ਦਿਨ ਲੇਟ ਹੋ ਗਏ, ਆਊਟਡੇਟਡ ਹੋ ਗਏ ਦਾ ਮਤਲਬ ਬਸ। ਨੋਕੀਆ ਕਿੱਡੀ ਵੱਡੀ ਕੰਪਨੀ ਗੂਗਲ ਨੇ ਖਰੀਦ ਲਈ। ਜਦੋਂ ਨੋਕੀਆ ਵਿਕਿਆ, 10 ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਨੋਕੀਆ ਦਾ ਜਿਹੜਾ ਮਾਲਕ ਸੀ, ਸੀਈਓ ਸੀ, ਜਿਸ ਦਿਨ ਫਾਈਨਲ ਡੀਲ ਹੋਣੀ ਸੀ ਸਾਈਨ ਗੂਗਲ ਨਾਲ, ਆਪਣੀ ਸਪੀਚ ਦੌਰਾਨ ਰੋ ਪਿਆ। ਕਹਿੰਦਾ, ਅਸੀਂ ਕੁਝ ਵੀ ਗਲਤ ਨਹੀਂ ਕੀਤਾ ਸੀ। ਪੂਰੀ ਦੁਨੀਆ ਸੁਣ ਲੇ, ਕਹਿੰਦਾ ਅਸੀਂ ਕੁਝ ਵੀ ਗਲਤ ਨਹੀਂ ਕੀਤਾ ਸੀ ਨੋਕੀਆ ਕੰਪਨੀ ਨੇ, ਬਸ ਇੱਕ ਕੰਮ ਸਹੀ ਨਹੀਂ ਕੀਤਾ ਕਿ ਅਸੀਂ ਸਮੇਂ ਦੇ ਨਾਲ ਅਪਡੇਟ ਨਹੀਂ ਹੋਏ, ਬਸ ਅਸੀਂ ਵਿਕ ਗਏ। ਤਾਂ ਸਮੇਂ ਨਾਲ ਅਪਡੇਟ ਰਹਿਣਾ ਪਊਗਾ। ਮੁੱਖ ਮੰਤਰੀ ਦਾ ਇਹ ਵਿਜ਼ਨ ਹੋਣਾ ਚਾਹੀਦਾ, ਮੈਂ ਆਪਣੇ ਵਪਾਰੀਆਂ ਨੂੰ, ਮੈਂ ਆਪਣੇ 3.5 ਕਰੋੜ ਲੋਕਾਂ ਨੂੰ ਸਮੇਂ ਦੇ ਹਾਣੀ ਬਣਾ ਕੇ ਰੱਖਾਂ ਕਿ ਅੱਗੇ ਕਿਹੜਾ ਜ਼ਮਾਨਾ ਆਉਣਾ ਬਈ, ਪ੍ਰੋਸੈਸਿੰਗ ਦਾ ਜ਼ਮਾਨਾ ਆਉਣਾ ਹੈ, ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਆਉਣਾ ਹੈ, ਸਾਨੂੰ ਸਕਿਲਡ ਪੀਪਲ ਚਾਹੀਦੇ ਹੋਣਗੇ, ਕਿਹੜੀ ਇੰਡਸਟਰੀ ਨੇ ਜ਼ਿਆਦਾ ਅੱਗੇ ਜਾਣਾ ਹੈ, ਇਹ ਵਿਜ਼ਨ ਹੋਣਾ ਚਾਹੀਦਾ। ਮੈਂ ਤੁਹਾਡੇ ਨਾਲ ਉਹੀ ਸਾਂਝਾ ਕਰਨਾ ਹੈ। ਬੜੇ ਵਧੀਆ ਸੁਝਾਅ ਤੁਸੀਂ।